ਇਹ ਵੀ ਮੂੰਹ ਅੱਡ ਕੇ ਪਈ ਰਹਿੰਦੀ ਆ, ਨਾ ਦਵਾਈ ਲੈਣ ਜਾਣਾ ਤੇ ਨਾ ਕੋਹ, ਤੇ ਸਿਆਪਾ ਅੰਤਰਾ ਮੇਰੇ ਭਾ ਦਾ। ਰੋਟੀ ਪਾਣੀ ਵੀ ਮੈਂ ਪਕਾਵਾਂ ਤੇ ਝਾੜੂ ਵੀ ਮੈਂ ਫੇਰਾਂ। ਮੇਰੀ ਤੇ ਬਹੁਤੀ ਮਾੜੀ ਜੂਨ ਹੋ ਗਈ ਆ। ਮੈਂ ਕਿਹਾ ਹੁਣ ਕਿਹਦਾ ਫੋਨ ਆ ਗਿਆ ਵਾ? ਉਸੇ ਕੁੜੀ ਦਾ ਨੰਬਰ ਲੱਗਦਾ ਮੈਨੂੰ ਜਿਹਨੇ ਅੱਗੇ ਕੀਤਾ ਸੀਗਾ। ਚੱਲ ਗੱਲ ਕਰ ਹੀ ਲੈਣੀ ਆ, ਮਨਜਿੰਦਰ ਆਂਦੇ ਤੂੰ ਕਰ ਲਈ ਗੱਲ। ਹੈਲੋ, ਸਤਿ ਸ਼੍ਰੀ ਅਕਾਲ। ਹਾਂ ਹਾਂ, ਠੀਕ ਠਾਕ ਪੁੱਤ, ਆਪਣਾ ਸੁਣਾ। ਹਾਂਜੀ ਹਾਂਜੀ। ਅੱਛਾ, ਇਹ ਪਤਾ ਪੁੱਤ ਕੀ ਗੱਲ ਆ, ਬਾਕੀ ਕੁੜੀਆਂ ਨੂੰ ਤੇ ਮੈਂ ਹੁਣ ਨਹੀਂ ਸਿਖਾਲਦੀ, ਤੇ ਜੇ ਤੂੰ ਬਹੁਤਾ ਡਈ ਆ ਨਾ ਜ਼ੋਰ ਪਾਉਣ ਤੇ ਚੱਲ ਕੋਈ ਨਹੀਂ, ਫਿਰ ਆ ਜੀ ਤੂੰ। ਨਹੀਂ ਨਹੀਂ, ਕੱਲੀ ਨਾ ਆਵੀਂ, ਆਪਣੀ ਮੰਮੀ ਨੂੰ ਨਾਲ ਲੈ ਆਈ ਜਾਂ ਡੈਡੀ ਨੂੰ ਨਾਲ ਲੈ ਆਈ। ਸਿਆਣਾ ਜੀ ਫਿਰ ਵੀ ਸਿਆਣਾ ਹੁੰਦਾ ਵਾ, ਨਾਲੇ ਨਾਲ ਜ਼ਿੰਮੇਵਾਰੀ ਹੁੰਦੀ ਆ ਤੇ ਨਾਲੇ ਗੱਲਬਾਤ ਕਰ ਜਾਣਗੇ। ਅੱਛਾ, ਠੀਕ ਨਹੀਂ ਆ? ਚੱਲ ਕੋਈ ਨਹੀਂ, ਫਿਰ ਆ ਜੀ ਇਕੱਲੀ ਤੂੰ। ਹੂੰ ਆ ਮੈਂ ਤਾਂ ਸੋਚਦੀ ਚੱਲ ਵੱਡਾ ਕੋਈ ਆਊ ਤੇ ਉਹਦੇ ਨਾਲ ਗੱਲਬਾਤ ਕਰ ਲੂੰਗੀ ਮੈਂ, ਤੇਰੇ ਨਾਲ ਮੈਂ ਕੀ ਗੱਲ ਕਰਨੀ ਆ। ਚਲੋ ਠੀਕ ਆ, ਕੋਈ ਨਹੀਂ। ਹਾਂ, ਠੀਕ ਆ ਠੀਕ ਆ, ਚੰਗਾ, ਆ ਜੀ ਫਿਰ ਤੂੰ। ਚੱਲ ਆਊਗੀ, ਥੋੜਾ ਬਹੁਤਾ ਖਰਚਾ ਚੱਲੂ ਘਰ ਦਾ। ਚੱਲ ਇੱਕ ਇਹ ਆ ਜੂਗੀ, ਇੱਕ ਦੋ ਹੋਰ ਕੁੜੀਆਂ ਆ ਜਾ ਕਰਨਗੀਆਂ, ਨਾਲੇ ਵਾਹਵਾ ਆਸਰਾ ਜਾ ਹੋ ਜਾਂਦਾ ਲਾਗੇ, ਨਾਲੇ ਮੇਰਾ ਸੂਟਾਂ ਸਾਟਾਂ ਦਾ ਕੰਮ ਚੱਲ ਪਊਗਾ। ਚੱਲ ਮਨਾ ਝਾੜੂ ਤੇ ਫੇਰਾਂ। ਏਦਾਂ ਨਾ ਕਰਾਂ, ਇਹਨਾਂ ਦੇ ਪਿਓ ਨਾਲ ਗੱਲ ਕਰ ਹੀ ਲੈਣੀ ਆ। ਮੇਰੀ ਗੱਲ ਸੁਣਿਓ, ਇੱਥੇ ਆਇਓ, ਬਹਿ ਜਾਓ ਇੱਥੇ।
ਹਾਂਜੀ। ਦੱਸੋ।
ਉਹ ਕੁੜੀ ਨੇ ਫੋਨ ਨਹੀਂ ਕੀਤਾ ਸਿਲਾਈ ਸਿੱਖਣ ਵਾਲੀ ਨੇ?
ਆਹੋ।
ਉਹਦਾ ਹੁਣੇ ਫੋਨ ਆਇਆ ਫੇਰ।
ਕੀ ਕਹਿੰਦੀ ਸੀ?
ਆਂਦੀ ਸੀ ਮੈਨੂੰ ਸਿਖਾਲ ਦੋ, ਤਰਲੇ ਲੈਣ ਡਈ ਸੀਗੀ। ਤੁਸੀਂ ਵੀ ਮੈਨੂੰ ਕਹਿਤਾ ਸੀ ਤੂੰ ਸਿਖਾਲ ਦਿਆ ਕਰ, ਤੇ ਮੈਂ ਹਾਂ ਕਰਤੀ ਆ।
ਮੇਰੀ ਗੱਲ ਸੁਣ, ਤਾਂ ਚੰਗੀ ਗੱਲ ਵਾ।
ਚੰਗੀ ਗੱਲ ਤੇ ਹੈਗੀ ਆ, ਪਰ ਮਨ ਵੀ ਡਰਨ ਡਿਆ ਵਿੱਚੇ ਵਿੱਚ।
ਕਿਹੜੀ ਗੱਲੋਂ?
ਸਾਡੇ ਘਰ ਦਾ ਮਾਹੌਲ ਵੇਖੋ ਕਿੰਨਾ ਗੰਦਾ ਵਾ।
ਮੇਰੀ
ਮੁੰਡਾ ਤੁਹਾਡਾ ਵਾ ਤੇ ਉਹ ਉਂਤਰਾ ਨਸ਼ਿਆਂ ਦੇ ਰਾਵਾਂ ਤੇ ਪੈ ਗਿਆ ਵਾ, ਨੌ ਵਾ ਤੇ ਉਹ ਅੰਦਰ ਪਈ ਰਹਿੰਦੀ, ਕਪੱਤ ਤੇ ਸਾਡੇ ਘਰ ਚੌਵੀ ਘੰਟੇ ਰਹਿੰਦਾ ਵਾ।
ਮੇਰੀ ਗੱਲ ਸੁਣ ਲੈ ਕਮਲੀਏ, ਜੇ ਹੱਥ 'ਚ ਹੁਨਰ ਹੈਗਾ ਵਾ ਨਾ ਤੇ ਉਹਨੂੰ ਵਰਤੀਦਾ ਹੁੰਦਾ ਵਾ, ਠੀਕ ਨਹੀਂ?
ਉਹ ਤਾਂ ਮੈਨੂੰ ਪਤਾ, ਮੈਂ ਅੱਗੇ ਕਿਹੜਾ ਵਰਤਦੀ ਨਹੀਂ ਰਹੀ।
ਆਹੋ।
ਪਰ ਡਰ ਤੇ ਹੁਣ ਸਿਆਪੇ ਖਾਨੇ ਮਾਹੌਲ ਤੋਂ ਲੱਗਦਾ ਵਾ।
ਉਹ ਚੱਲ ਕੋਈ ਗੱਲ ਨੀ ਗੀ, ਇੰਨਾ ਨੀ ਡਰੀਦਾ ਹੁੰਦਾ, ਠੀਕ ਆ? ਉਹ ਨਾਲੇ ਕੁੜੀ ਨੇ ਕਿਹੜਾ ਸਾਰਾ ਦਿਨ ਇੱਥੇ ਬੈਠੇ ਰਿਹਾ ਕਰਨਾ ਵਾ, ਠੀਕ ਨਹੀਂ? ਟਾਈਮ ਨਾਲ ਉਹਨੂੰ ਘਲਾ ਦਿਆ ਕਰੀ ਮੁੜ ਕੇ।
ਘਲਾ ਤੇ ਦਿਆ ਕਰੂੰਗੀ, ਪਰ ਨਾ ਮੇਰੇ ਦਿਲ ਵਿੱਚ ਇਹ ਗੱਲ ਵਾ ਵੀ ਜੇ ਸਾਡੇ ਘਰ ਦੀਆਂ ਗੱਲਾਂ ਬਾਹਰ ਨਿਕਲ ਡੈ ਪਈਆਂ ਨਾ ਤੇ ਜਲੂਸ ਬੜਾ ਨਿਕਲਣਾ ਜੇ।
ਉਹ ਮੇਰੀ ਗੱਲ ਸੁਣ ਲਾ, ਦੀਵੇ ਥੱਲੇ ਹੁੰਦਾ ਵਾ ਹਨੇਰਾ, ਬਾਹਰ ਚਾਨਣ ਹੁੰਦਾ ਵਾ, ਠੀਕ ਨਹੀਂ? ਬਾਹਰ ਲੋਕਾਂ ਸਾਰਿਆਂ ਨੂੰ ਪਤਾ ਵਾ।
ਚੱਲ ਕੋਈ ਨਹੀਂ। ਮੇਰੇ
ਸਿਰਫ ਲੋਕੀ ਮਾਂ ਪਿਓ ਦੇ ਮੂੰਹ ਤੇ ਨਹੀਂ ਕਹਿੰਦੇ ਹੁੰਦੇ ਵੀ ਤੁਹਾਡਾ ਮੁੰਡਾ ਆਹ ਕੰਮ ਕਰਦਾ ਵਾ, ਠੀਕ ਨਹੀਂ?
ਕੀ ਕਰੀਏ, ਅੰਤਰਾ ਜਦੋਂ ਗੰਦਾ ਹੀ ਨਿਕਲ ਆਇਆ ਵਾ ਤੇ।
ਮੇਰੀ ਗੱਲ ਸੁਣ ਲੈ, ਨਾਲੇ ਨਾ ਆਪਣਾ ਤੋਰੀ ਫੁਲਕਾ ਚੱਲਦਾ ਰਹੂਗਾ।
ਆਹੋ ਚੱਲ ਇਹ ਆਊਗੀ ਤੇ ਮੁੜ ਕੇ ਹੋਰ ਵੀ ਕੁੜੀਆਂ ਕਹਿਣਗੀਆਂ, ਫਿਰ ਸਿਖਾ ਲਿਆ ਕਰੂੰ, ਹੋਰ ਕੀ ਕਰਨਾ ਵਾ।
ਨਹੀਂ ਕੋਈ ਗੱਲ ਹੀ ਨਹੀਂ ਗੀ ਤੇ ਨਾਲੇ ਮੇਰੀ ਗੱਲ ਸੁਣ ਲੈ, ਨਾਲੇ ਕਲਾ ਤੋਂ ਬਚੀ ਰਿਹਾ ਕਰੇਂਗੀ ਘਰ,
ਠੀਕ ਆ ਨਾ? ਤੇ ਉਦਾਂ ਆਹੋ ਬੰਦਾ ਬਿਜੀ ਹੋਵੇ ਤੇ ਧਿਆਨ ਨਹੀਂ ਜਾਂਦਾ ਬਹੁਤੀਆਂ ਗੱਲਾਂ ਵੱਲ।
ਠੀਕ ਨਹੀਂ? ਹੋਰ ਦਿਮਾਗ ਦੇ ਸੈੱਲ ਸੁਲ ਘਟ ਗਏ ਸਿਰ 'ਚ ਤੇ ਮੁੜ ਕੇ ਕਿੱਥੇ ਤੁਰੇ ਫਿਰਾਂਗੇ ਹਸਪਤਾਲਾਂ 'ਚ।
ਗੱਲ ਤਾਂ ਤੁਹਾਡੀ ਵੀ ਸੱਚੀ ਆ। ਆਉਣ ਵਾਲੀ ਆ ਕੁੜੀ ਹੁਣ, ਕੀਤਾ ਉਹਨੇ ਫੋਨ, ਕਹਿੰਦੀ ਮੈਂ ਹੁਣੇ ਆ ਗਈ।
ਹੈਂ, ਚੱਲ ਕੋਈ ਗੱਲ ਨਹੀਂ ਗੀ, ਠੀਕ ਆ।
ਆਹੋ ਚਲੋ ਠੀਕ ਆ, ਠੀਕ ਆ।
ਆਹੋ ਆਉਂਦੀ ਚਾਹ ਪਾਣੀ ਪਿਆਲੀ ਉਹਨਾਂ ਨੂੰ। ਆਹੋ।
ਹਾਏ, ਪਿੰਡ ਤੇ ਆਹੀ ਦੱਸਿਆ ਸੀ। ਮੈਂ ਆ ਤੇ ਗਈ, ਪਰ ਮੈਨੂੰ ਘਰ ਕਿੱਦਾਂ ਲੱਭੂਗਾ ਉਹਨਾਂ ਦਾ? ਮੈਂ ਤੇ ਆਪਣੀ ਸਹੇਲੀ ਨੂੰ ਵੀ ਕਿਹਾ ਸੀ ਮੇਰੇ ਨਾਲ ਆ ਜਾ। ਹੁਣ ਮੈਂ ਕੀ ਕਰਾਂ? ਕਿਹਨੂੰ ਪੁੱਛਾਂ ਮੈਂ? ਉਹ ਆਉਣ ਡਿਆ ਕੋਈ ਵੀਰ, ਇਹਨਾਂ ਨੂੰ ਨਾ ਪੁੱਛ ਲੈ ਭਲਾ ਘਰ। ਵੀਰ ਜੀ, ਗੱਲ ਸੁਣਿਓ। ਵੀਰ ਜੀ, ਇੱਥੇ ਜੀਵਨ ਆਂਟੀ ਹੀ ਸਿਲਾਈ ਸਿਖਾਉਂਦੇ, ਉਹਨਾਂ ਦਾ ਘਰ ਕਿਹੜਾ ਜੇ?
ਘਰ ਤੇ ਉਹਨਾਂ ਦਾ ਇਹੋ ਹੀ ਹੈ, ਮੇਰੀ ਮੰਮੀ ਹੈ, ਮੈਂ ਤੁਹਾਨੂੰ ਪਛਾਣਿਆ ਨਹੀਂ, ਤੁਸੀਂ ਕੌਣ?
ਮੈਂ ਨਾ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਸੀ, ਮੈਂ ਸਿਲਾਈ ਸਿੱਖਣੀ ਸੀ ਤੇ ਮੈਨੂੰ ਘਰ ਨਹੀਂ ਲੱਭਣ ਡਿਆ।
ਅੱਛਾ ਅੱਛਾ,
ਚੰਗਾ ਹੋਇਆ ਤੁਸੀਂ ਲੱਭ ਗਏ ਹੋ ਮੈਨੂੰ।
ਠੀਕ ਠੀਕ, ਆ ਜਾਓ।
ਹਾਂਜੀ।
ਮੰਮੀ ਕਿੱਥੇ ਆ? ਮੰਮੀ
ਹਾਂ ਹਾਂ ਇੱਧਰ ਹੀ ਆ ਮੈਂ। ਆ ਗਈ ਪੁੱਤ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ। ਤੇ
ਮੈਨੂੰ ਘਰ ਨਹੀਂ ਲੱਭਣ ਡਿਆ, ਚੰਗੇ ਵੇਲੇ ਵੀਰ ਜੀ ਆ ਗਏ।
ਅੱਛਾ ਅੱਛਾ, ਚੱਲ ਫਿਰ ਤੇ ਵਧੀਆ ਹੋ ਗਿਆ ਹੈ। ਮੈਂ ਅੱਗੇ ਸੋਚਣ ਡਈ ਸੀ ਵੀ ਘਰ ਦਾ ਤੇ ਪਤਾ ਹੀ ਨਹੀਂਗਾ ਤੈਨੂੰ।
ਹਾਂਜੀ। ਆਓ, ਇਹ ਲੱਭ- ਵੇਖਣ ਡਈ ਆ ਮੈਂ ਕਿੱਧਰੋਂ ਤੇ ਇਹ ਆਉਣ ਡੇ ਅੱਗੋਂ ਤੁਰੇ ਤੁਰੇ।
ਹਾਂ ਅੱਛਾ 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 ਠੀਕ ਆ, ਚੱਲ ਚੰਗਾ ਹੋਇਆ ਸਗੋਂ।
ਹਾਂਜੀ।
ਆ ਜਾ ਫਿਰ, ਆ ਜਾ ਪੁੱਤ, ਇੱਥੇ ਬਹਿ ਜਾ। ਪਤਾ ਕੀ ਗੱਲ ਆ ਪੁੱਤ, ਸਿਲਾਈ ਤੇ ਮੈਂ ਬੜੀ ਸਿਖਾ ਲਈ ਆ, ਬੜੀਆਂ ਹੀ ਕੁੜੀਆਂ ਆਉਂਦੀਆਂ ਰਹੀਆਂ ਮੇਰੇ ਕੋਲ, ਤੇ ਪਰ ਨਾ ਹੁਣ ਆ ਗਰਮੀ ਇੰਨੀ ਪਈ ਆ ਪਿੱਛੇ ਜੇ ਵੀ ਦਿਲ ਹੀ ਨਹੀਂ ਕਰਦਾ ਮਸ਼ੀਨ ਵੱਲ ਵੇਖਣ ਨੂੰ, ਤੇ ਮੈਂ ਤੇ ਨਾ ਸਾਰਾ ਹੀ ਕੰਮ ਛੱਡਤਾ ਤੇ ਕੁੜੀਆਂ ਨੂੰ ਫਿਰ ਕਹਿਤਾ ਵੀ ਹੁਣ ਜਰਾ ਕੁ ਰੁਕ ਜਾਓ ਤੇ ਅਜੇ ਨਹੀਂ ਮੇਰੀ ਹਿੰਮਤ ਹੈਗੀ ਸਿਖਾਲਣ ਦੀ। ਫਿਰ ਸਿਹਤ ਵੀ ਅੰਤਰੀ ਉਦਾਂ ਦੀ ਆ ਨਾ, ਠੀਕ ਠਾਕ ਨਹੀਂ ਰਹਿੰਦੀ ਮੈਂ।
ਚੰਗਾ ਆਂਟੀ, ਤੁਸੀਂ ਚੰਗੇ ਵੇਲੇ ਮੰਨ ਗਏ ਹੋ। ਮੈਂ ਤਾਂ ਕਈ ਥਾਵਾਂ ਤੋਂ ਪਤਾ ਕੀਤਾ ਤੇ ਕੋਈ ਮੰਨਦਾ ਨਹੀਂ ਸੀ ਸਿਲਾਈ ਸਿਖਾਉਣ ਨੂੰ।
ਅੱਛਾ
ਫਿਰ ਮੈਨੂੰ ਕਿਤੋਂ ਪਤਾ ਲੱਗਾ ਤੁਹਾਡੇ ਬਾਰੇ, ਕਹਿੰਦੇ ਵੀ ਵਧੀਆ ਸਿਲਾਈ ਸਿਖਾਉਂਦੇ ਆ ਤੇ ਨਾਲੇ ਮਤਲਬ ਟਾਈਮ ਨਾਲ ਵੀ ਸਿਖਾਉਂਦੇ ਆ।
ਅੱਛਾ,
ਇਹ ਆ ਵੀ ਟਾਈਮ ਨਾਲ ਬੰਦਾ ਆਇਆ ਤੇ ਬਾਅਦ ਚ ਮੈਂ ਪੜ੍ਹਨਾ ਵੀ ਹੁੰਦਾ ਵਾ, ਤੇ ਫਿਰ ਸੌਖਾ ਹੋ ਗਿਆ ਮੈਨੂੰ ਇਸ ਕਰਕੇ।
ਹਾਂ ਚੱਲ ਕੋਈ ਨਹੀਂ। ਹਾਂ ਚੱਲ ਕੋਈ ਨਹੀਂ ਪੁੱਤ, ਜਦੋਂ ਧੀ ਪੁੱਤ ਘਰ ਹੀ ਆ ਜੇ ਤੇ ਫਿਰ ਅਗਲੇ ਨੇ ਕੰਮ ਸਿੱਖਣਾ ਵਾ, ਤੇ ਮੈਂ ਕੱਲ ਹੀ ਗੀਟੀ ਪਾ ਛੜਾ ਲੰਮੀ, ਠੀਕ ਵਾ ਨਾ?
ਹਾਂ ਹਾਂਜੀ।
ਮੇਰਾ ਸੁਭਾਅ ਇਦਾਂ ਦਾ ਵੀ ਮੈਂ ਕੰਮ ਫਟਾਫਟ ਸਿਖਾ ਦਿੰਦੀ ਹੁੰਦੀ ਆ। ਤੇ ਨਾਲੇ ਤੂੰ ਫਿਰ ਜਦੋਂ ਮੈਨੂੰ ਕਿਹਾ ਨਾ, ਤੇ ਮੈਂ ਫਿਰ ਤੇਰੀ ਕੀਤੀ ਅੰਕਲ ਨਾਲ ਗੱਲ, ਉਹ ਆਂਦੇ ਚੱਲ ਜੇ ਕੁੜੀ ਕਹਿਣ ਡਈ ਆ ਤੇ ਸਿਖਾਲ ਦੇ, ਕੋਈ ਗੱਲ ਨਹੀਂ। ਤੇ ਅਜੇ ਹੋਰ ਤੇ ਨਹੀਂਗਾ ਮੈਂ ਕਿਸੇ ਨੂੰ ਸੱਦਣਾ, ਤੇ ਚੱਲ ਤੂੰ ਆ ਜਾ ਕਰ ਕੱਲੀ ਹੁਣ।
ਚਲੋ ਆਂਟੀ, ਇੰਨਾ ਹੀ ਬੜਾ ਹੋਊਗਾ, ਤੁਸੀਂ ਮੈਨੂੰ ਸਿਖਾ ਦੋਗੇ, ਮੇਰੇ ਵੀ ਹੱਥ ਸਿੱਧੇ ਹੋ ਜਾਣਗੇ ਸਗੋਂ।
ਚੱਲ ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ।
ਹਾਂਜੀ।
ਤੇ ਨਵ, ਨਵ, ਹਾਏ ਹਾਏ, ਕਿਤੇ ਕੰਮ ਲੱਗੀ ਹੋਣੀ ਨਹੁੰ ਆ ਮੇਰੀ। ਚੱਲ ਮੈਂ ਆਪੇ ਪਾਣੀ ਲੈ ਕੇ ਆਉਣੀ ਆ, ਬਹਿ ਜਾ ਤੂੰ।
ਨਾ ਮੇਰੀ ਗੱਲ ਸੁਣ ਹਾਂ ਜਰਾ ਉੱਠ ਕੇ।
ਕੀ ਹੋਇਆ ਮੰਮੀ?
ਮੈਂ ਸੰਗ ਪਾੜ ਪਾੜ ਕੇ ਆਵਾਜ਼ਾਂ ਮਾਰਨ ਡਈ ਆ ਤੈਨੂੰ ਤੇ ਤੇਰੇ ਕੰਨ ਤੇ ਨਹੀਂ ਕਿਤੇ ਚੱਪੇ ਤੇ ਨਹੀਂ ਆ ਗਏ ਤੈਨੂੰ?
ਹੋਇਆ ਕੀ ਹੈ, ਗੱਲ ਤੇ ਦੱਸੋ।
ਹਾਏ ਹਾਏ, ਮੈਨੂੰ ਤੇ ਇਦਾਂ ਲੱਗਦਾ ਜਿੱਦਾਂ ਨਾ ਅੱਖਾਂ ਤੋਂ ਵੀ ਦਿਖਣੋਂ ਹਟ ਗਿਆ ਤੈਨੂੰ। ਇਹ ਨਹੀਂ ਪਤਾ ਲੱਗਦਾ ਵੀ ਸਾਡੇ ਘਰ ਕੋਈ ਆਇਆ ਵਾ ਹੈ, ਤੇ ਪਾਣੀ ਤਾਂ ਨਹੀਂ ਪੁੱਛੀਦਾ ਹੁੰਦਾ ਕਿਸੇ ਨੂੰ।
ਮੰਮੀ, ਮੈਨੂੰ ਪਤਾ ਨਹੀਂ ਲੱਗਾ ਕੌਣ ਆਇਆ ਵਾ।
ਆਹ ਤੈਨੂੰ ਕਿੱਥੇ ਪਤਾ ਲੱਗਦਾ ਵਾ, ਕਿੱਥੇ ਕਿਹੜੀ ਹਵਾ ਚ ਰਹਿੰਦੀ ਆ ਤੂੰ? ਤੈਨੂੰ ਤੇ ਇਹ ਵੀ ਨਹੀਂ ਪਤਾ ਵੀ ਪਾਣੀ ਦਾ ਘੁੱਟ ਕਿਸੇ ਨੂੰ ਪੁੱਛੀ ਆਏ ਗਏ ਨੂੰ, ਹਨਾ?
ਕੋਈ ਨਹੀਂ ਮੰਮੀ, ਮੈਂ ਹੁਣੇ ਲੈ ਕੇ ਆ ਜਾਨੀ, ਮੈਨੂੰ ਪਤਾ ਹੀ ਨਹੀਂ, ਨਹੀਂ ਤੇ ਮੈਂ ਆਪ ਹੀ ਪਾਣੀ ਲੈ ਕੇ ਆ ਜਾਣਾ ਸੀ।
ਲੈ ਜਾਊਂਗੀ ਆਪੇ ਮੈਂ ਮੈਂ ਹੁਣੇ ਲੈ ਜਾਂਦੀ ਆ। ਫਿਰ ਮੈਂ ਦੋ ਆਵਾਜ਼ਾਂ ਮਾਰੀਆਂ, ਕਿੰਨੀ ਬੇਇੱਜ਼ਤੀ ਹੁੰਦੀ ਬੰਦੇ ਦੀ। ਸੋਚਿਆ ਤੇ ਕਰ, ਸਿਆਣੀ ਬਿਆਣੀ ਆ ਮੈਂ। ਹੱਦ ਹੋਈ ਤੇਰੇ ਵਾਲੀ। ਏਦਾਂ ਕਰ, ਪਾਣੀ ਮੈਂ ਲੈ ਜਾਂਦੀ ਆ ਤੇ ਚਾਹ ਬਣਾ ਕੇ ਨਾ ਫਟਾਫਟ ਮੇਰੇ ਮਗਰੇ ਹੀ ਆ ਜਾ, ਹੁਣ ਨਾ ਮੈਨੂੰ ਆਵਾਜ਼ ਮਾਰਨੀ ਪਵੇ।
ਕੋਈ ਕੋਈ ਨਹੀਂ, ਆ ਜਾਂਦੀ।
ਹਾਂ, ਪਤਾ ਨਹੀਂ ਕੀ ਕਰਦੀ ਰਹਿੰਦੀ ਹੈ ਸਾਰਾ ਦਿਨ। ਅੱਖਾਂ ਵੀ ਬੰਦ ਕਰ ਲੈਂਦੀ ਆ, ਕੰਨ ਵੀ ਬੰਦ ਕਰ ਲੈਂਦੀ ਆ। ਹੁਣ ਮੂੰਹ 'ਚ ਘੁੰਗਣੀਆਂ ਪੈ ਗਈਆਂ ਵਾ। ਲੈ ਪੁੱਤ, ਪਾਣੀ ਪੀ।
ਲੈ ਆਂਟੀ, ਪਿਆਸ ਵੀ ਬੜੀ ਲੱਗੀ ਸੀ ਮੈਨੂੰ।
ਆਹ ਫਿਰ ਗਰਮੀ ਜੂ ਆ, ਪਿਆਸ ਤੇ ਲੱਗਣੀ ਸੀਗੀ। ਤੇ ਪੁੱਤ, ਪਿੰਡ ਕਿਹੜਾ ਤੇਰਾ?
ਪਿੰਡ ਆਂਟੀ ਮੇਰਾ ਇੱਥੇ ਨਾਲ ਦਾ ਹੀ ਪਿੰਡ ਵਾ।
ਅੱਛਾ ਅੱਛਾ, ਠੀਕ ਵਾ, ਠੀਕ ਆ ਠੀਕ ਆ, ਚੱਲ ਵਧੀਆ ਫਿਰ ਤੇ ਹੈ ਟਾਈਮ ਨਾਲ ਆ ਜਾ ਕਰੇਂਗੀ।
ਹਾਂਜੀ। ਹਾਂ। ਹਾਂਜੀ।
ਆਹੋ, ਤੇ ਆ ਨਾ ਮੇਰੀ ਆਦਤ ਨਹੀਂ ਹੈਗੀ ਵੀ ਮੈਂ ਕੁੜੀਆਂ ਕੋ ਐਵੇਂ ਘਰ ਦੇ ਕੰਮ ਕੁਮ ਕਰਾਉਂਦੀ ਫਿਰਾਂ। ਮੈਨੂੰ ਤੇ ਇਹ ਹੁੰਦਾ ਵਾ ਵੀ ਜੇ ਕੋਈ ਧੀ ਪੁੱਤ ਸਿੱਖਣ ਆਇਆ ਵਾ ਨਾ ਤੇ ਮੇਰੇ ਕੋਲ ਸਿੱਖ ਕੇ ਜਾਵੇ, ਠੀਕ ਆ ਨਾ?
ਕੋਈ ਗੱਲ ਨਹੀਂ ਆਂਟੀ, ਜੇ ਲਾਗੂ ਕੰਮ ਵੀ ਕਰ ਦਾਂਗੇ ਤੇ ਘਰ ਵੀ ਤੇ ਕਰੀਦਾ ਹੀ ਆ, ਫਿਰ ਕੀ ਹੋਇਆ ਜੇ ਤੁਹਾਡੇ ਲਾਗੂ ਕਰ ਦਾਂਗੇ।
ਚੱਲ ਕੋਈ ਨਹੀਂ ਪੁੱਤ, ਉਹ ਤੇ ਤੁਹਾਡੀ ਸਿਆਣਪ ਆ ਨਾ ਫਿਰ ਹੈ। ਤੇ
ਆਂਟੀ ਇਹ ਤੁਸੀਂ ਏਦਾਂ ਕਰੋ, ਮੈਨੂੰ ਪੈਸੇ ਵੀ ਦੱਸ ਦਿਓ ਕਿੰਨੇ ਆ।
ਤੇ ਪੁੱਤ, ਜਿੰਨਾ ਤੁਹਾਨੂੰ ਘੱਲਿਆ ਉਹਨੇ ਦੱਸਿਆ ਨੀ ਪੈਸੇ?
ਨਹੀਂ ਦੱਸਿਆ ਤੇ ਹੈ, ਮੈਂ ਕਿਹਾ ਇੱਕ ਵਾਰੀ ਚੱਲ ਤੁਸੀਂ ਵੀ ਦੱਸ ਦਿਓ, ਪਹਿਲਾਂ ਗੱਲ ਕੀਤੀ ਚੰਗੀ ਹੁੰਦੀ ਆ।
ਚੱਲ ਕੋਈ ਨਹੀਂ, ਤੂੰ ਸੌ ਦੋ ਸੌ ਘੱਟ ਦੇ ਦੀ, ਠੀਕ ਆ ਨਾ?
ਹਾਂਜੀ ਚਲੋ ਠੀਕ ਆ।
ਆਹੋ।
ਦੱਸ ਦਿਓ ਫਿਰ ਮੈਂ ਕਿੱਦਣ ਤੋਂ ਆਵਾਂ ਸਿਲਾਈ ਸਿੱਖਣ।
ਪੁੱਤ, ਅੱਜ ਤੇ ਹੁਣ ਨਾ ਆਪਾਂ ਵੀ ਕਿਤੇ ਜਾਣਾ ਵਾ, ਤੂੰ ਇਦਾਂ ਕਰੀ, ਤੂੰ ਨਾ ਕੱਲ ਤੋਂ ਆ ਜੀ ਟਾਈਮ ਨਾਲ ਹੀ, ਠੀਕ ਆ ਨਾ?
ਹਾਂ ਠੀਕ ਹੈ ਫਿਰ ਫਿਰ ਮੈਂ ਆਂਟੀ ਚੱਲਦੀ ਆ।
ਆਹੋ ਚੱਲ। ਉਹ ਨਹੀਂ ਨਹੀਂ, ਵਹੁਟੀ ਨੇ ਚਾਹ ਧਰੀ ਆ, ਹੁਣ ਪੀ ਕੇ ਜਾਵੀਂ।
ਨਹੀਂ ਕੋਈ ਗੱਲ ਨਹੀਂ, ਫਿਰ ਮੈਂ ਚੱਲਾਂ। ਹਾਂ
ਉਹ ਨਹੀਂ, ਚਾਹ ਧਰੀ ਆ ਪੁੱਤ, ਆਉਂਦੀ ਹੁਣੀ ਲੈ ਕੇ ਉਹ ਆ ਵੇਖਾਂ ਆਈ ਗਈ ਆ।
ਚਲੋ ਠੀਕ ਆ।
ਸਤਿ ਸ਼੍ਰੀ ਅਕਾਲ ਦੀਦੀ।
ਹਾਏ ਮੈਂ ਮਰ ਗਈ, ਇਹ ਤੇ ਅਮਨ ਆ। ਹਾਏ ਇਹ ਇੱਥੇ ਕੀ ਕਰਨ ਦੀ ਮੇਰੀ ਸੱਸ ਦੇ ਲਾਗੇ? ਜੇ ਵੀਰ ਹੁਣਾਂ ਨੂੰ ਪਤਾ ਲੱਗ ਗਿਆ ਨਾ ਕਿ ਮੈਂ ਇੱਥੇ ਆ, ਉਹਨਾਂ ਨੇ ਤੇ ਮੈਨੂੰ ਛੱਡਣਾ ਹੀ ਨਹੀਂ ਆ।
ਹਾਏ, ਇਹ ਤੇ ਨਾ ਵੈ, ਇਹਦਾ ਮਤਲਬ ਇਹ ਇੱਥੇ ਆਈ ਹੈ ਭੱਜ ਕੇ। ਘਰ ਜਾ ਕੇ ਨਾ ਦੀਦੀ ਨੂੰ ਫੋਨ ਕਰਕੇ ਦੱਸਾਂਗੀ। ਆਂਟੀ, ਇਹ ਤੁਹਾਡੀ ਨੂੰਹ ਹੀ?
ਹਾਂ ਪੁੱਤ, ਨੌ ਆ ਮੇਰੀ ਇਹ।
ਠੀਕ ਹੈ, ਠੀਕ ਹੈ।
ਹਾਂ, ਆ ਲੈ ਪੀ ਚਾਹ ਮੇਰਾ ਪੁੱਤ।
ਚਲੋ ਠੀਕ ਹੈ ਆਂਟੀ, ਮੈਂ ਚੱਲਦੀ ਹਾਂ ਫਿਰ, ਕੱਲ ਨੂੰ ਮੈਂ ਟਾਈਮ ਨਾਲ ਆ ਜਾਊਂਗੀ।
ਚੱਲ ਠੀਕ ਆ ਪੁੱਤ, ਟਾਈਮ ਨਾਲ ਆ ਜੀ ਫਿਰ, ਚੰਗਾ।
ਹਾਂਜੀ ਹਾਂਜੀ, ਮੈਂ ਆ ਜਾਊਂਗੀ।
ਚੱਲ ਵਧੀਆ ਵਾ ਸਗੋਂ, ਮੈਂ ਵੀ ਆਰੇ ਲੱਗ ਜੂੰਗੀ। ਮੈਂ ਵੀ ਸੋਚ ਸੋਚ ਕੇ ਮਾਰੀ ਚੱਲੀ ਆ।
ਮੈਨੂੰ ਤੇ ਸਮਝ ਨਹੀਂ ਲੱਗਣ ਦੀ ਕਿ ਇਹ ਇੱਥੇ ਕੀ ਕਰਨ ਆਈ ਆ, ਮੈਂ ਕਿੱਦਾਂ ਪਤਾ ਕਰਾਂ? ਹਾਏ ਮੈਨੂੰ ਤੇ ਸੋਚ ਸੋਚ ਕੇ ਹੋਰ ਤਰ੍ਹਾਂ ਹੋਣ ਡਿਆ ਵਾ।
ਚਲ ਕੱਲ ਤੋਂ ਨਾ ਟਾਈਮ ਨਾਲ ਆਵਾਂਗੀ, ਘਰ ਦਾ ਕੰਮ ਕੁਮ ਕਰਕੇ ਵੇਲੇ ਸਿਰ ਆ ਜੇ ਬੰਦਾ, ਜਾਚ ਤੇ ਸਿੱਖਣੀ ਆ ਫਿਰ।
ਅਮਨ, ਮੇਰੀ ਗੱਲ ਸੁਣੀ ਤੇ ਅਮਨ, ਤੂੰ ਇੱਥੇ ਕੀ ਕਰਨ ਆਈ ਏ?
ਤੂੰ ਮੇਰੀ ਛੱਡ, ਤੂੰ ਇੱਥੇ ਆਈ ਹੈ ਭੱਜ ਕੇ?
ਉਹ ਛੱਡ, ਤੂੰ ਇੱਥੇ ਦੱਸ ਮੈਨੂੰ ਕਿੱਧਰ ਆਈ ਏ? ਤੇਰੀ ਕੀ ਰਿਸ਼ਤੇਦਾਰੀ ਹੈ ਕੋਈ ਇੱਥੇ?
ਮੈਂ ਤੇ ਇੱਥੇ ਸਿਲਾਈ ਦੀ ਗੱਲ ਕੀਤੀ ਸੀ ਤੇ ਸਿਲਾਈ ਸਿੱਖਣ ਆਈ ਆ ਮੈਂ, ਪਰ ਤੂੰ ਚੰਗਾ ਤੇ ਨਹੀਂ ਕੀਤਾ ਭੱਜ ਕੇ।
ਠੀਕ। ਘਰੇ ਸਾਰੇ ਠੀਕ ਠਾਕ ਨੇ?
ਘਰੇ ਤੇ ਸਾਰੇ ਠੀਕ ਆ, ਮੈਂ ਤੇ ਜੀ ਪਰਸੋਂ ਹੋ ਕੇ ਆਈ ਆ, ਪਰ ਇਹ ਤੇਰੇ ਡੈਡੀ ਮਹਾ ਮਹਾ ਬਚੇ ਆ, ਪਿੰਡ 'ਚ ਉਹਨਾਂ ਦੀ ਥੂ ਥੂ ਹੋਣ ਡਈ ਆ। ਤੈਨੂੰ ਸੋਚਣਾ ਚਾਹੀਦਾ ਸੀ ਭੱਜਣ ਲੱਗੀ ਨੂੰ ਥੋੜਾ ਬਹੁਤਾ।
ਮੈਨੂੰ ਯਾਦ ਕਰਦੇ ਨੇ ਉਹ?
ਕੋਈ ਨਹੀਂ ਤੈਨੂੰ ਯਾਦ ਕਰਦਾ, ਤੈਨੂੰ ਕਦੋਂ ਉਹਨਾਂ ਨੇ ਹੁਣ ਯਾਦ ਕਰਨਾ ਜਦੋਂ ਤੂੰ ਉਹਨਾਂ ਦੇ ਪਿੱਛੇ ਵੇਖਿਆ ਹੀ ਨਹੀਂ ਕੁਛ। ਭੱਜਣ ਲੱਗੀ ਨੇ ਵੇਖਿਆ ਸੀ ਤੂੰ?
ਪਰ ਅਮਨ, ਹੁਣ ਜਾ ਕੇ ਨਾ ਉਹਨਾਂ ਨੂੰ ਦੱਸੀ ਕਿ ਮੈਂ ਇੱਥੇ ਆ, ਉਹਨਾਂ ਨੂੰ ਪਤਾ ਵਾ ਮੇਰਾ।
ਮੈਨੂੰ ਕੀ ਦੱਸਣ ਦੀ ਲੋੜ ਆ? ਹੈਂ, ਉਹ ਨੀ ਉਹ ਤੇਰੀ ਟੈਨਸ਼ਨ ਲੈਂਦੇ, ਉਹਨਾਂ ਨੇ ਕਾਹਤੋਂ ਸੋਚਣਾ ਤੇਰਾ? ਨਾਲੇ ਤੂੰ ਦੱਸ ਆ ਕੀ ਲੱਭਿਆ ਈ? ਸਾਡਾ ਘਰ ਕਿੱਥੇ ਤੇ ਆ ਕਿੱਥੇ ਹੈਂ? ਤੇ ਨਾਲੇ ਇਹ ਦੱਸ ਵੀ ਇਹ ਮੁੰਡਾ ਕਰਦਾ ਕੀ ਆ?
ਇਹਨਾਂ ਦਾ ਨਾ ਵਾਈ ਦਾ ਹੀ ਕੰਮ ਆ, ਵਾਈ ਕਰਦੇ ਨੇ।
ਵਾਹੀ ਦਾ ਕੰਮ ਹੈ? ਤੇਰੇ ਡੈਡੀ ਨੇ ਤੇ ਐ ਵਧੀਆ ਲੱਭਣਾ ਸੀ, ਨੌਕਰੀ ਵਾਲਾ ਮੁੰਡਾ ਲੱਭਣਾ ਸੀ, ਪਰ ਜੋ ਤੈਨੂੰ ਮਨਜ਼ੂਰ ਠੀਕ ਆ।
ਇਹ ਵੀ ਵੈਸੇ ਚੰਗੇ ਨੇ।
ਚਲੋ ਤੁਹਾਡੀ ਮਰਜ਼ੀ ਅੱਗੇ। ਚੰਗਾ, ਮੈਂ ਚੱਲਦੀ ਆ ਫਿਰ।
ਠੀਕ ਆ, ਕੋਈ ਨੀ।
ਹੂੰ, ਮਰਦੀ ਨੀ ਸ਼ਰਮ ਚ, ਭੱਜਣ ਲੱਗੀ ਨੇ ਨੀ ਸੋਚਿਆ। ਹੁਣ ਹਾਲ ਚਾਲ ਪੁੱਛਦੀ ਉਹਨਾਂ ਦੇ।
ਸ਼ੁਕਰ ਆ ਗਈ ਏ। ਮੰਮੀ ਨਾਲ ਕਰਦਾ ਨਾ ਗੱਲ। ਤੁਸੀਂ ਆ ਕਿਹੜਾ ਫੇਰ ਕੰਮ ਸ਼ੁਰੂ ਕਰਨ ਲੱਗੇ ਹੋ? ਬਹਿ ਜਾਓ, ਮੇਰੀ ਗੱਲ ਸੁਣੋ।
ਹਾਂ।
ਆ ਕਿਹੜਾ ਕੰਮ ਫੇਰ ਲੱਗੇ ਸ਼ੁਰੂ ਕਰ ਲੈਣਾ? ਆ ਮਹਾ ਜੱਬ ਨਬੇੜਿਆ ਸੀ।
ਕਿਹੜਾ ਜੱਬ ਵੇ?
ਇਹੋ ਸਲਾਈ ਵਾਲਾ।
ਅੱਛਾ, ਇਹ ਤੈਨੂੰ ਜੱਬ ਲੱਗਦਾ ਵਾ।
ਸਾਰਾ ਦਿਨ
ਤੈਨੂੰ ਖੱਤਿਆ ਹੱਥੀਂ ਕੋਈ ਕੰਮ ਕਾਰ ਕਰ ਲਾ। ਲਿਆ ਰੱਖ ਮੇਰੇ ਹੱਥ ਤੇ ਮਹੀਨੇ ਦਾ ਦਸ ਹਜ਼ਾਰ ਰੁਪਈਆ, ਤੇ ਮੈਂ ਨਹੀਂ ਇਹ ਜੱਬ ਚ ਪੈਂਦੀ ਤੇ ਮੈਂ ਸੌਖੀ ਆ।
ਉਹ ਸਭ ਕੁਝ ਮਿਲਣ ਡਿਆ ਤੁਹਾਨੂੰ, ਆ ਫੇਰ ਉਹੀ ਟੈਂ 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 ਲਾਹੜ ਨਹੀਂ ਕਰਨੀ।
ਅੱਛਾ, ਬੜਾ ਸਿਆਣਾ ਵਾ ਤੂੰ। ਕੀ ਮਿਲਣ ਡਿਆ ਵਾ ਮੈਨੂੰ? ਮੈਂ ਤੇ ਮਰ ਚਲੀ ਆ ਘਰ ਦੇ ਕੰਮ ਕਰ ਕਰਕੇ, ਤੈਨੂੰ ਤੇ ਗੱਲਾਂ ਸੁੱਝਣ ਡੀਆਂ ਵਾ। ਹੈ ਕਿਹਦਾ ਜੀ ਕਰਦਾ ਅੰਤਰਾ ਫਾਹੇ ਲੱਗਣ ਨੂੰ? ਆ ਦੀਦੇ ਮੇਰੇ ਰਹਿ ਗਏ ਅੰਤਰੇ। ਹੈ ਕਰਾਂ ਤੇ ਕਰਾਂ ਕੀ, ਕਰਨਾ ਹੀ ਪੈਣਾ ਮੈਨੂੰ।
ਮੇਰੀ ਸੁਣ ਲਓ ਗੱਲ, ਮੈਂ ਨਹੀਂ ਜਿਹਾ ਕੰਮ ਕਰਨ ਦੇਣਾ ਤੁਹਾਨੂੰ। ਲੋਕਾਂ ਕੋਲੋਂ ਹੀ ਗੱਲਾਂ ਸੁਣਨੀਆਂ ਨੇ।
ਮੇਰੀ ਗੱਲ ਤੂੰ ਵੀ ਸੁਣ ਲਾ। ਅੱਛਾ ਵੇ, ਮਿਹਨਤ ਵਿੱਚ ਕਾਹਦੀਆਂ ਗੱਲਾਂ ਸੁਣਨੀਆਂ ਵਾ? ਇਹਨਾਂ ਗੱਲਾਂ ਨੇ ਤੇ ਤੈਨੂੰ ਮਾਰਿਆ ਵਾ। ਹੈ ਮਿਹਨਤ ਦਾ ਕਾਹਦਾ ਡਰ ਹੁੰਦਾ ਵਾ? ਮੈਂ ਤੇ ਇਹ ਕੰਮ ਕਰਨਾ ਹੀ ਓ, ਠੀਕ ਆ ਨਾ? ਜਿੰਨਾ ਚਿਰ ਤੂੰ ਨੀ ਨਾ ਕਿ ਨੌਕਰੀ ਤੇ ਲੱਗਦਾ, ਕੋਈ ਕੰਮ ਕਾਰ ਕਰਦਾ, ਉਹਨਾਂ ਚਿਰ ਤੇ ਜਿੰਨਾ ਚਿਰ ਮੇਰੇ ਹੱਥ ਪੈਰ ਚੱਲਦੇ ਆ ਨਾ, ਮੈਂ ਤੇ ਚਲਾਉਂਗੀ। ਤੂੰ ਜੋ ਕਰਨਾ ਵਾ ਕਰ ਲਾ ਫਿਰ। ਆਇਆ ਵੱਡਾ ਸਲਾਹਾਂ ਦੇਣ ਮੈਨੂੰ।
ਵੇਖਾਂ ਗਾਣਾ ਭਲਾ ਕਿੱਦਾਂ ਕਰਦੇ ਤੁਸੀਂ।
ਕਰਕੇ ਦੱਸੂ ਤੈਨੂੰ ਮੈਂ, ਠੀਕ ਆ ਨਾ? ਸੱਦ ਲਿਆ ਮੈਂ ਕੁੜੀ ਨੂੰ ਸਵੇਰੇ, ਬਸ ਸਵੇਰ ਤੋਂ ਮੇਰਾ ਕੰਮ ਸਟਾਰਟ ਹੀ ਹੋ। ਆਪਣੇ ਆਪ ਨੂੰ ਬਦਲ ਲੈ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਗੱਲਾਂ ਕਰਦਾ ਫਿਰਦਾ ਵਾ।
ਅਮਨ ਦਾ ਫੋਨ। ਹੈਲੋ, ਹਾਂ ਸਤਿ ਸ਼੍ਰੀ ਅਕਾਲ ਅਮਨ, ਕੀ ਹਾਲ ਆ? ਠੀਕ ਆ, ਕੀ ਹਾਲ ਮੰਮੀ ਦਾ ਕਿੱਦਾਂ? ਠੀਕ ਆ ਠੀਕ ਆ। ਤੇ ਇੱਥੋਂ ਬਾਰੇ ਕੋਈ ਦੱਸਿਆ ਦੁੱਸਿਆ ਤੇ ਨਹੀਂ ਉਹਨਾਂ ਨੂੰ ਤੂੰ? ਆਹੋ ਚੱਲ ਦੱਸੀ ਨਾ ਕੁੱਖ ਵੀ, ਠੀਕ ਆ, ਐਵੇਂ ਟੈਨਸ਼ਨ ਲੈਣਗੇ। ਅੱਛਾ, ਤੇ ਕਿੱਦਾਂ ਲੱਗਾ ਕੋਈ ਸਿਲਾਈ ਸਲੂਈ ਦਾ ਪਤਾ ਕਿ ਨਹੀਂ ਅਜੇ? ਅੱਛਾ। ਕੀ? ਅੱਛਾ, ਨਾ ਉਹ ਉੱਥੇ ਤੇ ਤੂੰ ਫਿਰ ਏਦਾਂ ਕਰ, ਤੂੰ ਉੱਥੇ ਰਹਿਣ ਦੇ, ਤੂੰ ਨਾ ਕਰ। ਆਹੋ ਰਹਿਣ ਦੇ, ਨਾ ਸਿੱਖ, ਹੋਰ ਕਿਤੇ ਪਤਾ ਕਰ ਲਾ। ਨਾ ਭੈਣੇ, ਐਵੇਂ ਕੋਈ ਗੱਲ ਤੇਰੇ ਤੇ ਆ ਜੂਗੀ ਮੁੜ ਕੇ। ਹਾਂ ਚੱਲ ਵੇਖ ਲੈ ਫਿਰ, ਜੇ ਚੰਗਾ ਸਿਖਾਉਂਦੀ ਆ ਤੇ ਫਿਰ ਉਹਨੂੰ ਨਾ ਜ਼ਿਆਦਾ ਮੂੰਹ ਲਾਵੀਂ। ਆਹੋ। ਅੱਛਾ, ਤੈਨੂੰ ਬੁਲਾਇਆ ਹੋਇਆ ਨਾ ਕਿ ਨਹੀਂ? ਅੱਛਾ ਅੱਛਾ, ਮੈਂ ਕਹਿਣਾ ਮਰ ਗਏ ਤੇਰੇ ਵਾਸਤੇ ਸਾਰੇ ਹੁਣ। ਆਹੋ, ਤੂੰ ਉਹਦੇ ਨਾਲ ਕੋਈ ਵਾਧੂ ਗੱਲ ਨਹੀਂ ਕਰਨੀ। ਹਾਂ, ਸਾਡੇ ਨਾਲ ਹੁਣ ਉਹਦਾ ਕੋਈ ਕਨੈਕਸ਼ਨ ਨੀ ਗਾ। ਬਥੇਰੀ ਸਾਡੀ ਮਿ- ਮਿੱਟੀ ਪਲੀਤ ਕਰਕੇ ਗਈ ਆ ਇਹ। ਆਹੋ, ਤੂੰ ਆਪਣੇ ਕੰਮ ਨਾਲ ਮਤਲਬ ਰੱਖ, ਜੇ ਤੇ ਸਿੱਖਣੀ ਆ ਠੀਕ ਆ, ਨਹੀਂ ਤੇ ਫਿਰ ਹੋਰ ਕਿਤੇ ਪਤਾ ਕਰ ਲਈ।
ਆਹੋ, ਚੱਲ ਠੀਕ ਆ ਫਿਰ, ਤੇ ਧਿਆਨ ਨਾਲ ਰਵੀਂ, ਉਹਨੂੰ ਜ਼ਿਆਦਾ ਮੂੰਹ ਮਾ ਨਾ ਲਾਵੀਂ। ਆਹੋ, ਹੂੰ, ਚੱਲ ਠੀਕ ਆ, ਚੰਗਾ। ਹਾਂ, ਮੈਂ ਤੈਨੂੰ ਪੁੱਛਣਾ ਹੀ ਭੁੱਲ ਗਈ ਵੀ ਕਿੱਦਾਂ ਸੀ ਘਰ ਪਰ, ਕਿੱਦਾਂ ਦਾ ਘਰ ਵਾਲਾ, ਕਿੱਦਾਂ ਦਾ ਉਹਦਾ? ਹਜੇ ਵੀ ਉੱਦਾਂ ਦੀ ਚੁਸਤ ਚਲਾਕ ਆ ਕਿ ਜਾਂ ਹੋ ਗਈ ਆ ਹੁਣ ਠੰਡੀ? ਕੀ ਪਤਾ ਹੁਣ ਕਿੱਦਾਂ ਦੇ ਆ ਤੇ ਕਿੱਦਾਂ ਦੇ ਨਹੀਂ। ਫਿਰ ਕਿਤੇ ਫੋਨ ਆਊਗਾ ਤੇ ਫਿਰ ਪੁੱਛੂੰਗੀ ਇਹਨੂੰ ਭਲਾ ਕੀ ਹਿਸਾਬ ਕਿਤਾਬ ਆ। ਮੈਂ ਹੁਣ ਇਹਨਾਂ ਨੂੰ ਤਾਂ ਨਹੀਂ ਗੱਲ ਕਰਨੀ ਇਹਨਾਂ ਨੂੰ। ਆਹੋ, ਫਿਰ ਭਖਣਗੇ। ਹੋਰ ਨਾ ਹੋਵੇ ਇਹਦੇ ਵਰਗੇ ਦਾ ਇਹਨੂੰ ਦੱਸਿਆ ਵੀ ਉਹ ਉਹਦਾ ਪਤਾ ਵਾ, ਉੱਥੇ ਸਿੱਖਣ ਜਾਂਦੀ ਆ ਮੈਂ ਸਿਲਾਈ, ਇਹ ਅਹ ਅਗਲੇ ਦਾ ਉੱਥੇ ਪੁੱਜਾ ਹੋਵੇ।